ਦੁਸਾਂਝਾਂ ਵਾਲੇ ਦੇ ਹੱਕ ਦੇ ਵਿੱਚ ਭਗਵੰਤ ਮਾਨ ਬੋਲੇ ਆ। ਬੋਲੇ ਕੀ ਨੇ? ਕਹਿੰਦੇ ਵੀ ਆਪਣੇ ਕਰਕੇ ਲੜਾਈ ਪਵਾ ਦਿੰਦੇ ਨੇ, ਇੱਕ ਦੂਸਰੇ ਨੂੰ ਪੁੱਠਾ ਬੋਲਦੇ ਨੇ, ਪਾਕਿਸਤਾਨ ਨੂੰ ਕਹਿ ਦਿੰਦੇ ਕਿ ਸਾਡੇ ਵਿਰੋਧੀ ਨੇ, ਪਰ ਹੁਣ ਟੀਮ ਖੇਡਣ ਆਊਗੀ, ਉਸ ਦਾ ਜਵਾਬ ਕੌਣ ਦਊਗਾ? ਹੁਣ ਕਿੱਥੇ ਗਿਆ ਵਿਰੋਧ? ਦਲਜੀਤ ਦੀ ਫਿਲਮ ਦਾ ਤਾਂ ਵਿਰੋਧ ਹੋ ਰਿਹਾ ਜਿਹੜੀ ਪਹਿਲਾਂ ਬਣੀ ਹੈ ਪਹਿਲਗਾਮ ਦੇ ਅਟੈਕ ਤੋਂ। ਆਓ ਪਹਿਲਾਂ ਭਗਵੰਤ ਮਾਨ ਨੇ ਕੀ ਕਿਹਾ, ਪੰਜਾਬ ਦੇ ਮੁੱਖ ਮੰਤਰੀ ਨੇ ਕਿਵੇਂ ਜਿਹੜਾ ਦੁਸਾਂਝਾਂ ਵਾਲੇ ਦਾ ਹੱਕ ਪੂਰਿਆ। ਦੋਸਤੋ, ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਹੈ, ਆਓ ਸੁਣਦੇ ਹਾਂ ਵੀਡੀਓ।
ਆ ਦਿਲਜੀਤ ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ, ਪੰਜਾਬੀ ਬੋਲਦੇ ਆ, ਉਹ ਵੀ ਪੰਜਾਬੀ ਬੋਲਦੇ, ਉਹ ਲੈ ਲਈ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗਦਾਰ ਹੈ ਜੀ, ਇਹ ਤਾਂ ਗਦਾਰ ਹੈ।
ਲਓ ਜੀ।
ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੀ।
ਲਓ ਜੀ, ਸੁਣੋ।
ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ, ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ।
ਤਾਂ ਤੁਸੀਂ ਵੀ ਸੁਣੀਆਂ ਦੋਸਤੋ ਵੀਡੀਓ, ਭਗਵੰਤ ਮਾਨ ਦੁਸਾਂਝਾਂ ਵਾਲੇ ਦੇ ਹੱਕ ਦੇ ਵਿੱਚ ਉਤਰਿਆ। ਕਹਿੰਦੇ ਦਲਜੀਤ ਦੋਸਾਂਝ ਦੀ ਫਿਲਮ ਪਹਿਲਗਾਮ ਅਟੈਕ ਤੋਂ ਪਹਿਲਾਂ ਬਣੀ ਸੀ, ਸਾਡਾ ਤਾਂ ਵਿਰੋਧ ਹੋ ਰਿਹਾ ਹੈ, ਹੁਣ ਟੀਮਾਂ ਖੇਡਣ ਆਉਣਗੀਆਂ, ਉਹਨਾਂ ਦਾ ਵਿਰੋਧ ਕੌਣ ਕਰ ਰਿਹਾ ਹੈ? ਤਾਂ ਦੋਸਤੋ, ਆਪਣੀ ਰਾਏ ਕਰਨੀ ਹੈ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।